ਉਹ ਪਾਠ ਸੁਣਿਆ ਕਰੋ, ਕਿਉਂਕਿ ਪਾਠ ਕਰਨ ਦੇ ਨਾਲੋਂ ਪਹਿਲਾਂ ਸੁਣਨ ਦੀ ਮਰਜ਼ਾਦਾ ਹੈ। ਸੁਣਨਾ ਪਹਿਲਾਂ ਹੈ ਤੇ ਪਾਠ ਕਰਨਾ ਬਾਅਦ ਵਿੱਚ ਹੈ। ਅੱਜ ਸੰਗਤ ਜੀ ਇਹ ਗੱਲ ਤੋਂ ਆਪਾਂ ਵਿਸਰ ਗਏ ਹਾਂ ਕਿਤੇ ਨਾ ਕਿਤੇ। ਮਹਾਰਾਜ ਜਪਜੀ ਸਾਹਿਬ ਜੀ ਦੀ ਬਾਣੀ ਪੜ੍ਹੋ ਆਪ ਜੀ। ਸੰਗਤ ਜੀ, ਸਤਿਗੁਰ ਜੀ ਨੇ ਪਹਿਲਾਂ ਚਾਰ ਪੌੜੀਆਂ ਉਹਨਾਂ ਦੀ ਸੋਭਾ ਵਿੱਚ ਗਾਈਆਂ ਨੇ ਜਿਹੜੇ ਸਤਿਗੁਰ ਦੀ ਬਾਣੀ ਨੂੰ ਸੁਣਦੇ ਨੇ। ਆਖੋ ਸਤਨਾਮ ਜਦੋਂ ਸਤਨਾਮ ਕਹਾਉਂਦੇ ਆ ਸੰਗਤ ਜੀ, ਗੱਜ ਕੇ ਸਤਨਾਮ ਬੋਲਿਆ ਕਰੋ।
ਸ੍ਰੀ ਵਾਹਿਗੁਰੂ।
ਜਦੋਂ ਸਤਨਾਮ ਜਪਾਈਦਾ ਹੈ ਉਦੋਂ ਗੱਜ ਕੇ ਬੋਲਿਆ ਕਰੋ ਸਾਰੇ। ਜੇ ਆਪਾਂ ਗੁਰਦਰਬਾਰ ਵਿੱਚ ਬੈਠ ਕੇ ਵੀ ਨਹੀਂ ਬੋਲਾਂਗੇ ਤੇ ਦੱਸੋ ਫਿਰ ਬੋਲਾਂਗੇ ਕਿੱਥੇ? ਆਖੋ ਜੀ ਸਤਨਾਮ ਮਹਾਰਾਜ ਨੇ ਬਚਨ ਕਿਹਾ, ਸੁਣਿਆ ਸਤ ਸੰਤੋਖ ਗਿਆਨ, ਸੁਣਿਆ ਅਠਸਠ ਕਾ, ਸੁਣਿਆ ਪੜ ਪੜ ਪਾਵ ਹੈ, ਸੁਣਿਆ ਲਾਗੈ ਨਾਨਕ ਭਗਤਾ, ਸੁਣਿਆ ਦੂਖ।
ਸ੍ਰੀ ਵਾਹਿਗੁਰੂ। ਇਸਨਾਨ ਮਾਨ ਸਹਿਜ ਧਿਆਨ, ਸਦਾ ਵਿਗਾਸ ਪਾਪ ਕਾ ਨਾਸ।
ਚਾਰ ਪੌੜੀਆਂ ਸੁਣਨ ਵਾਲਿਆਂ ਦੀ ਸੋਭਾ ਚ ਗਾਈਆਂ ਮਹਾਰਾਜ ਨੇ। ਪਹਿਲਾਂ ਸੁਣਿਆ ਬਾਣੀ ਨੂੰ, ਬਾਣੀ ਨੂੰ ਸੁਣਿਆ ਮਰਜ਼ਾਦਾ ਹੈ। ਪਹਿਲਾਂ ਪਹਿਲਾਂ ਬਾਣੀ ਨੂੰ ਸੁਣੀਏ ਪਿਆਰਿਓ, ਫਿਰ ਬਾਣੀ ਨੂੰ ਪੜ੍ਹੀਏ। ਤਾਂ ਮੇਰੀ ਤੁਹਾਡੇ ਚਰਨਾਂ 'ਚ ਜਿਹੜੀ ਮੈਂ ਬੇਨਤੀ ਕਰ ਰਿਹਾ ਸੀ ਸੰਗਤ ਜੀ, ਕਿ ਆਪਣੇ ਘਰਾਂ ਦੇ ਵਿੱਚ ਗੰਦੇ ਮੰਦੇ ਗੀਤਾਂ ਨੂੰ ਵਜਾਉਣ ਤੋਂ ਪਰਹੇਜ਼ ਕਰਿਆ ਕਰੋ। ਘਰਾਂ ਦੇ ਵਿੱਚ ਗੁਰਬਾਣੀ ਦੇ ਸ਼ਬਦ ਲਾਇਆ ਕਰੋ। ਲਗਭਗ ਹਰੇਕ ਦੇ ਘਰ ਵਿੱਚ ਹੁਣ ਤੇ ਨੈਟ ਸਿਸਟਮ ਚੱਲਦਾ ਸਾਰਿਆਂ ਦੇ, ਸਾਰੀ ਦੁਨੀਆ ਕੋਲ ਚੱਲ ਰਿਹਾ। ਦਰਬਾਰ ਸਾਹਿਬ ਤੋਂ ਅੰਮ੍ਰਿਤ ਵੇਲੇ ਕੀਰਤਨ ਆਉਂਦਾ, ਸੰਧਿਆ ਦੇ ਸਮੇਂ ਰਹਿਰਾਸ ਸਾਹਿਬ ਦਾ ਪਾਠ ਚੌਵੀ ਘੰਟੇ ਚੱਲਦਾ ਰਹਿੰਦਾ। ਸੰਗਤ ਜੀ, ਕੋਈ ਸੁਣੇ ਹੁਣੇ ਤੇ ਸਾਨੂੰ ਵਹਿਮ ਵੀ ਪਾ ਤਾ ਕਈਆਂ ਨੇ ਤਾਂ, ਕਈ ਤੇ ਕਥਾਵਾਚਕ ਕੀਰਤਨੀਏ ਸਾਧ ਸੰਗਤ ਜੀ, ਉਹਨਾਂ ਦਾ ਟੀਚਾ ਮਨੋਰਥ ਹੈ ਜਿਹੜਾ ਉਹ ਬਾਣੀ ਨਾਲ ਜੋੜਨਾ ਨਹੀਂ। ਕਈ ਤੇ ਆਪਣੀਆਂ ਗੱਲਾਂ ਨਾਲ ਸਾਨੂੰ ਬਾਣੀ ਤੋਂ ਤੋੜੀ ਜਾਂਦੇ ਆ। ਕਈ ਕਹਿਣਗੇ ਜੇ ਬਾਣੀ ਦਾ ਪੂਰੀ ਸਮਝ ਨਾ ਪਵੇ, ਉਹਦੇ ਅਰਥ ਨਾ ਆਵੇ, ਕਹਿੰਦੇ ਬਾਣੀ ਸੁਣਨ ਪੜ੍ਹਨ ਦਾ ਕੋਈ ਫਾਇਦਾ ਹੀ ਨਹੀਂ। ਆਖੋ ਸਤਨਾਮ ਇਹ ਸੰਗਤ ਜੀ ਮਰਜ਼ਾਦਾ ਥੋੜਾ ਗੁਰੂ ਘਰ ਦੀ, ਗੁਰੂ ਘਰ ਦੀ ਮਰਜ਼ਾਦਾ ਤੋਂ ਬਾਣੀ ਨੂੰ ਸੁਣ ਸਮਝ ਪਵੇ ਤੇ ਭਾਵੇਂ ਨਾ ਪਵੇ।
ਸ੍ਰੀ ਵਾਹਿਗੁਰੂ।